ਭੈਣ ਜੀ, ਪਰਸੋਂ ਸਾਡੇ ਘਰੇ ਪ੍ਰਭਾਤ ਫੇਰੀ ਆ, ਤੁਸੀਂ ਸਾਰੇ ਪਰਿਵਾਰ ਨੇ ਜ਼ਰੂਰ ਦਰਸ਼ਨ ਦੇਣੇ ਆ।
ਨਾ ਨਾ ਭਰਾ ਜੀ, ਅਸੀਂ ਹੁਣੇ ਮਾਫੀ ਮੰਗ ਲੈਨੇ ਆ। ਅਸੀਂ ਇੰਨੇ ਵਿਹਲੇ ਨਹੀਂ ਹੈਗੇ ਜਿਹੜੇ ਤੁਹਾਡੇ ਨਿੱਕੇ ਨਿੱਕੇ ਪ੍ਰੋਗਰਾਮਾਂ ਤੇ ਟਾਈਮ ਖਰਾਬ ਕਰਦੇ ਫਿਰਾਂਗੇ।
ਚਾਹੇ ਭੈਣ ਜੀ ਪ੍ਰੋਗਰਾਮ ਛੋਟਾ ਹੀ ਆ, ਪਰ ਘਰ ਦੀ ਧੀ ਤੋਂ ਬਿਨਾਂ ਤਾਂ ਪ੍ਰੋਗਰਾਮ ਅਧੂਰਾ ਹੀ ਲੱਗਦਾ ਨਾ।
ਚਾਹੇ ਤੁਸੀਂ ਗੁੱਸਾ ਕਰੋ, ਗਿਲਾ ਕਰੋ, ਪਰ ਸਾਤੋਂ ਨਾ ਤੁਹਾਡੇ ਇਹ ਪ੍ਰੋਗਰਾਮ ਤੇ ਆ ਨਹੀਂ ਹੋਣਾ, ਨਾ ਹੀ ਗਏ ਵੀ ਤੋਂ ਆ ਹੋਣਾ। ਸੌ ਕੰਮ ਨੇ, ਜਵਾਕਾਂ ਨੂੰ ਤਿਆਰ ਕਰਕੇ ਸਕੂਲੇ ਭੇਜਣਾ, ਹੋਰ ਨਾਸ਼ਤਾ। ਹੁਣ ਇਸ ਉਮਰੇ ਆ ਬੁੜੀ ਹੋ ਕੇ ਮੇਰੀ ਮਾਂ ਥੋੜੀ ਸਾਰੇ ਘਰ ਦੇ ਕੰਮ ਕਰੂਗੀ।
ਦੋ ਚਾਰ ਘੰਟੇ ਦਾ ਕੋਈ ਫਰਕ ਨਹੀਂ ਪੈਂਦਾ, ਆ ਜਾਓ, ਚਾਹੇ ਟਾਈਮ ਦੇ ਟਾਈਮ ਤੇ ਆ ਜਾਓ।
ਦੇਖੋ ਜੀ, ਚਾਹੇ ਤੁਸੀਂ ਸਾਤੋਂ ਇੱਕ ਵਾਰੀ ਕਹਾ ਲਓ, ਚਾਹੇ ਵੀਹ ਵਾਰੀ ਕਹਾ ਲਓ, ਸਾਤੋਂ ਨਹੀਂ ਆ ਹੋਣਾ।
ਨਹੀਂ, ਇਦਾਂ ਨਾ ਕਰੋ, ਗੁੱਸਾ ਨਾ ਕਰੋ, ਗੁੱਸਾ ਨਹੀਂ ਕਰੀਦਾ ਇਸ ਗੱਲ ਦਾ। ਇਸ ਤਰ੍ਹਾਂ ਹੀ ਮਿਲਵਰਤਨ ਹੁੰਦੀ ਆ। ਤੁਸੀਂ ਆਇਓ, ਤੁਹਾਡੇ ਬਿਨਾਂ ਸਾਰਾ ਪ੍ਰੋਗਰਾਮ ਅਧੂਰਾ ਆ। ਤੁਸੀਂ ਜ਼ਰੂਰ ਆਉਣਾ ਆ। ਨਹੀਂ ਆਉਣਾ, ਮੇਰੀ ਗੱਲ ਮੰਨੋ, ਤੁਸੀਂ ਆਉਣਾ, ਜ਼ਰੂਰ ਆਉਣਾ ਤੁਸੀਂ।
ਵਾਹ ਓ ਰੱਬਾ, ਤੂੰ ਵੀ ਉਸ ਧੀ ਦੀ ਬੇਬਸੀ ਦਾ ਅੰਦਾਜ਼ਾ ਨਹੀਂ ਲਗਾ ਸਕਦਾ ਜਿਹਦੇ ਪੇਕੇ ਘਰ ਅੱਜ ਫੰਕਸ਼ਨ ਹੋਵੇ ਤੇ ਉਹ ਆਪਣੇ ਸਹੁਰੇ ਘਰ ਬੈਠੀ ਹੋਵੇ। ਕਿੰਨੀ ਰੌਣਕ ਲੱਗੀ ਹੋਊਗੀ ਨਾ ਅੱਜ ਮੇਰੇ ਪੇਕੇ ਘਰ। ਮੇਰੇ ਮਾਮੇ, ਮਾਸੀਆਂ, ਚਾਚੇ, ਤਾਏ ਦੇ ਸਾਰੇ ਬੱਚੇ, ਮੇਰੇ ਭੈਣ ਭਰਾ ਉੱਥੇ ਇਕੱਠੇ ਹੋਏ ਹੋਣਗੇ। ਬਸ ਮੈਂ ਹੀ ਨਹੀਂ ਹੈਗੀ ਉਹਨਾਂ 'ਚ। ਵੈਸੇ ਮੰਮੀ ਤੇ ਇਹਨਾਂ ਨੂੰ ਇਦਾਂ ਨਹੀਂ ਕਰਨਾ ਚਾਹੀਦਾ ਸੀ। ਭਾਵੇਂ ਮੈਂ ਪੇਕੇ ਘਰ ਗਈ ਨੂੰ ਬਹੁਤ ਟਾਈਮ ਹੋ ਗਿਆ ਤੇ ਮੈਂ ਤਾਂ ਕਦੀ ਜਿੱਦ ਵੀ ਨਹੀਂ ਕੀਤੀ ਵੀ ਮੈਨੂੰ ਪੇਕੇ ਜਾਣ ਦਿਓ, ਪਰ ਅੱਜ ਤਾਂ ਇਹਨਾਂ ਨੂੰ ਮੈਨੂੰ ਜਾਣ ਤੋਂ ਰੋਕਣਾ ਨਹੀਂ ਨਾ ਚਾਹੀਦਾ ਸੀਗਾ, ਮੈਨੂੰ ਜਾਣ ਦੇਣਾ ਚਾਹੀਦਾ ਸੀ। ਮੈਨੂੰ ਤਾਂ ਕੀ, ਸਗੋਂ ਆਪ ਵੀ ਇਹਨਾਂ ਨੂੰ ਮੇਰੇ ਨਾਲ ਜਾਣਾ ਚਾਹੀਦਾ ਸੀ। ਮੇਰੀ ਮਾਂ ਭਾਵੇਂ ਇੰਨੇ ਰਿਸ਼ਤੇਦਾਰਾਂ 'ਚ ਘਿਰੀ ਹੋਊਗੀ, ਪਰ ਉਹਦੀਆਂ ਅੱਖਾਂ ਤਾਂ ਦਰਵਾਜ਼ੇ ਤੇ ਲੱਗੀਆਂ ਹੋਣਗੀਆਂ ਵੀ ਕਦੋਂ ਮੇਰੀ ਧੀ ਆਊਗੀ, ਕਦੋਂ ਮੇਰੀ ਧੀ ਆਊਗੀ। ਪਰ ਉਹਨੂੰ ਕੀ ਪਤਾ ਵੀ ਉਹਦੀ ਧੀ ਨੇ ਕਿੱਥੋਂ ਜਾਣਾ ਅੱਜ।
ਕੀ ਗੱਲ ਮੰਮੀ, ਤੁਸੀਂ ਰੋ ਕਿਉਂ ਰਹੇ ਹੋ?
ਰੋਂਦੀ ਨਹੀਂ ਪੁੱਤ, ਐਵੇਂ ਤੈਨੂੰ ਲੱਗਦਾ। ਚਲ ਆ ਜਾ, ਆ ਜਾ ਇੱਥੇ ਬਹਿ ਜਾ।
ਨਹੀਂ ਮੰਮੀ, ਕੁਝ ਤਾਂ ਹੋਇਆ ਹੈ।
ਕੁਛ ਨਹੀਂ ਹੋਇਆ ਪੁੱਤ, ਆ ਜਾ ਤੂੰ ਇੱਥੇ ਬਹਿ ਜਾ।
ਮੰਮੀ, ਸੱਚ ਸੱਚ ਦੱਸੋ, ਤੁਹਾਨੂੰ ਕੀ ਗੱਲ ਹੋ ਗਈ? ਤੁਹਾਨੂੰ ਆਪਣੀ ਮੰਮੀ ਦੀ ਯਾਦ ਆਉਂਦੀ ਹੈ?
ਮੈਨੂੰ ਕੱਲੀ ਨੂੰ ਨਹੀਂ, ਮਾਵਾਂ ਤਾਂ ਸਭ ਨੂੰ ਹੀ ਚੇਤੇ ਆਉਂਦੀਆਂ ਨੇ।
ਤੁਹਾਨੂੰ ਕਿਸੇ ਨੇ ਰੋਕਿਆ?
ਨਾ ਨਾ ਪੁੱਤ, ਮੈਨੂੰ ਕਿਹਨੇ ਰੋਕਣਾ? ਘਰ 'ਚ ਕੰਮ ਹੀ ਇੰਨੇ ਹੁੰਦੇ ਨੇ, ਮੇਰਾ ਜਾਣਾ ਹੀ ਔਖਾ।
ਮੰਮੀ, ਚਲੋ ਖੜੇ ਹੋਵੋ, ਕੁਛ ਨਹੀਂ ਹੁੰਦਾ। ਤੁਹਾਨੂੰ ਪਤਾ ਮੈਂ ਅੱਜ ਆਪਣੀ ਸਾਰੀਆਂ ਫਰੈਂਡਸ ਨੂੰ ਕਹਿ ਕੇ ਆਈ ਹਾਂ ਕਿ ਅੱਜ ਮੈਂ ਸਕੂਲ ਨਹੀਂ ਆਉਣਾ, ਮੈਂ ਅੱਜ ਮੇਰੇ ਨਾਨੀ ਘਰ ਨਾ ਉੱਥੇ ਪ੍ਰੋਗਰਾਮ ਹੈ, ਮੈਂ ਅੱਜ ਉੱਥੇ ਜਾਣਾ ਹੈ।
ਦੇਖ ਪੁੱਤ, ਜਿੱਦ ਨਹੀਂ ਕਰੀਦੀ, ਆਪਣੇ ਕੋਲੋਂ ਨਹੀਂ ਜਾ ਹੋਣਾ ਹੈਗਾ।
ਤੁਸੀਂ ਜੋ ਮਰਜ਼ੀ ਕਰੋ, ਮੈਂ ਤਾਂ ਜਾਊਂਗੀ।
ਮੈਂ ਹੁਣ ਇਸ ਵਿਚਾਰੀ ਮਾਸੂਮ ਨੂੰ ਕਿਵੇਂ ਸਮਝਾਵਾਂ ਵੀ ਜਦੋਂ ਧੀ ਵਿਆਹੀ ਜਾਂਦੀ ਆ ਨਾ, ਫਿਰ ਸਹੁਰਿਆਂ ਦਾ ਹੀ ਉਹਦੇ ਤੇ ਅਧਿਕਾਰ ਹੋ ਜਾਂਦਾ ਵੀ ਕੀ ਖਾਣਾ, ਕੀ ਨਹੀਂ ਖਾਣਾ, ਕਿਵੇਂ ਬੈਠਣਾ, ਕਿਵੇਂ ਉੱਠਣਾ, ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ। ਉਹ ਆਪਦੀ ਮਰਜ਼ੀ ਨਾਲ ਕੁਝ ਕਰ ਹੀ ਨਹੀਂ ਸਕਦੀ। ਇੱਕ ਕਠਪੁਤਲੀ ਬਣ ਜਾਂਦੀ ਆ ਤੇ ਸਹੁਰਿਆਂ ਦੇ ਇਸ਼ਾਰਿਆਂ ਤੇ ਨੱਚਦੀ ਆ।
ਸਰ, ਮੈਂ ਕੀ ਇਹਦੇ ਪੇਕਿਆਂ ਦੇ ਘਰ ਛੋਟਾ ਜਿਹਾ ਫੰਕਸ਼ਨ ਸੀਗਾ, ਕੀ ਇਹਨੇ ਮਾਤਮ ਪਾਇਆ ਹੋਇਆ ਹੈ? ਕੁੜੀ ਨੂੰ ਨਾਲੇ ਭੜਕਾਈ ਜਾਂਦੀ ਆ ਆਪਣੇ ਬਰਖਲਾਫ ਬੈਠੀ।
ਜੋ ਮਰਜ਼ੀ ਕਰੀ ਜਾਵੇ ਬੇਬੇ, ਜਦੋਂ ਆਪਾਂ ਕਹਿਤਾ ਨਾ ਵੀ ਨਹੀਂ ਜਾਣਾ ਤਾਂ ਨਹੀਂ ਜਾਣਾ, ਜੋ ਮਰਜ਼ੀ ਕਵੇ, ਜੋ ਮਰਜ਼ੀ ਕਰੇ, ਆਪਾਂ ਤਾਂ ਪੱਕਾ ਧਾਰੀ ਬੈਠੇ ਆ ਨਾ, ਫਿਰ ਕਾਹਦੀ ਟੈਨਸ਼ਨ?
ਬੁਰਾ ਤਾਂ ਲੱਗਦਾ ਹੀ ਆ, ਚੰਗਾ ਥੋੜੀ ਲੱਗਦਾ ਘਰ 'ਚ ਮਾਤਮ ਪਾਈ ਬੈਠੀ ਹੋਵੇ। ਇਹ ਤਾਂ ਪੇਕਿਆਂ ਦੇ ਪਿੱਛੇ ਕੋਈ ਨਾ ਕੋਈ ਕਲੇਸ਼ ਪਾਉਣ ਨੂੰ ਤਿਆਰ ਹੀ ਰਹਿੰਦੀ ਆ।
ਤਿਆਰ ਹੋਵੇ ਨਾ ਹੋਵੇ, ਕਵੇ ਨਾ ਕਵੇ, ਆਪਾਂ ਨੂੰ ਹੁਣ ਸੱਤ ਅੱਠ ਮਹੀਨੇ ਹੋ ਗਏ, ਆਪਾਂ ਜਾਣ ਤਾਂ ਨਹੀਂ ਦਿੱਤੀ ਉੱਥੇ, ਤੇ ਹੁਣ ਕਿਵੇਂ ਜਾਣ ਦੇ ਦਾਂਗੇ? ਜੇ ਇਹਨੇ ਰਾਹ ਹੀ ਫੜ ਲਿਆ ਤਾਂ ਆਪਾਂ ਨੂੰ ਤੀਜੇ ਕੁ ਦਿਨ ਹੀ ਕਹਿਣ ਲੱਗ ਜਾ ਕਰਨਾ, ਆਪਾਂ ਸੋਚ ਸਮਝ ਕੇ ਹੀ ਮਨਾ ਕੀਤਾ। ਜੇ ਹੁਣ ਅੱਜ ਪ੍ਰੋਗਰਾਮ ਤੋਂ ਮਨਾ ਕੀਤਾ, ਕੱਲ ਨੂੰ ਆਪਾਂ ਸਿੱਧਾ ਕਹਿ ਦੇ ਜਦੋਂ ਪ੍ਰੋਗਰਾਮ ਤੇ ਨਹੀਂ ਤੈਨੂੰ ਭੇਜਿਆ, ਹੁਣ ਅਸੀਂ ਕੀ ਭੇਜਣਾ? ਜੋ ਮਰਜ਼ੀ ਕਹੀ ਜਾਣ, ਬਸ ਪੱਕੇ ਰਹਿਣਾ ਆਪਾਂ, ਇਹਦੇ ਪੇਕੇ ਇਹਨੂੰ ਪੈਰ ਪਾਉਣ ਨਹੀਂ ਦੇਣਾ ਹੈਗਾ। ਖਬਰ ਐਵੇਂ ਕੀ ਪੁੱਠੀਆਂ ਸਿੱਧੀਆਂ ਮੱਤਾਂ ਦੇ ਕੇ ਸੁਣਦੇ ਨਹੀਂ ਗੱਲਾਂ ਆਪਾਂ, ਐਵੇਂ ਆਪਣੇ ਘਰ 'ਚ ਵੀ ਪੁਆੜੇ ਪਾਉਣਗੇ ਜੇ ਉਹਦੇ ਵਿੱਚ ਇਨਵੋਲਵਮੈਂਟ ਹੋ ਗਈ ਜਾਂ ਇਹ ਉੱਧਰ ਜਾਣ ਲੱਗੀ। ਦੱਸ ਵੀ ਜਦੋਂ ਵਿਆਹੀ ਗਈ ਹੁਣ ਤਾਂ ਸਹੁਰਿਆਂ ਦੀ ਹੋ ਗਈ, ਸਾਡੇ ਹਿਸਾਬ ਨਾਲ ਹੀ ਚੱਲਣਾ ਇਹਦੇ, ਹੁਣ ਪੇਕੇ ਵਾਲੀ ਮਰਜ਼ੀ ਥੋੜੀ ਆਪਾਂ ਚੱਲਣ ਦੇਵਾਂਗੇ।
ਪਹਿਲਾਂ ਜਾਂਦੀ ਗਈ ਸੀ ਪੇਕੀ, ਆ ਕੇ ਕਿੰਨੇ ਕਿੰਨੇ ਦਿਨ ਕਲੇਸ਼ ਨਹੀਂ ਸੀ ਮੁੱਕਣ ਦਿੰਦੀ ਐ।
ਆਹ ਬਾ ਆਹੀ ਤਾਂ ਗੱਲ ਹੈ, ਡਰਦੇ ਤਾਂ ਪੈਸੇ ਤੋਂ ਆ ਆਪਾਂ, ਸਹੇ ਤੋਂ ਨਹੀਂ, ਆਪਾਂ ਪੈਸੇ ਤੋਂ ਡਰਦੇ ਆ।
ਹਾਂ,
ਠੀਕ ਹੈ ਨਾ ਗੱਲ?
ਪਾਪਾ ਪਾਪਾ ਟਾਈਮ ਦੇਖੋ ਕਿੰਨਾ ਹੋਈ ਜਾਂਦਾ ਹੈ, ਅਸੀਂ ਨਾਨੀ ਘਰ ਕਦੋਂ ਜਾਣਾ ਹੈ?
ਨਾਨੀ ਘਰੇ?
ਆ ਦੇਖ ਲੈ, ਦੇਖ ਲੈ ਪੁੱਤ, ਤੈਨੂੰ ਮੈਂ ਕਿਹਾ ਸੀ ਨਾ ਅੰਦਰ ਲਈ ਬੈਠੀ ਆ ਕੁੜੀ ਨੂੰ। ਆਪਦੀਆਂ ਗੱਲਾਂ ਧੀ ਦੇ ਰਾਹੀਂ ਆਪਾਂ ਨੂੰ ਕਹਾਉਂਦੀ ਆ ਵੀ ਇਹ ਲਾਡਲੀ ਰੱਖੀ ਹੋਈ ਆ, ਇਹਦਾ ਕਿਹਾ ਕਿਹੜਾ ਇਹਨਾਂ ਨੇ ਮੋੜਨਾ, ਨਾ ਦਾਦੀ ਮੋੜੇ ਨਾ ਪਿਓ ਮੋੜੇ।
ਨਾ ਮੇਰਾ ਪੁੱਤ, ਆਏ ਨਾ ਲੋਕਾਂ ਦੀਆਂ ਗੱਲਾਂ 'ਚ ਨਹੀਂ ਆਈਦਾ ਆਪਾਂ ਨਾ, ਆਏ ਰਿਸ਼ਤੇਦਾਰਾਂ ਦੇ ਨਿੱਤ ਰੋਜ਼ ਜਾਂਦੇ ਚੰਗੇ ਥੋੜੀ ਲੱਗਦੇ ਆ।
ਨਾ ਪਾਪਾ, ਉਹ ਸਾਡੇ ਰਿਸ਼ਤੇਦਾਰ ਥੋੜੀ ਨੇ, ਉਹ ਤਾਂ ਮੰਮੀ ਦੇ ਮੰਮੀ ਪਾਪਾ ਨੇ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਗੁੱਡੀ?
ਕਿਵੇਂ ਆ ਪੁੱਤ? ਠੀਕ ਆ ਵੀਰੇ।
ਹੋਰ ਅਚਾਨਕ ਹੀ ਛਾਪਾ ਮਾਰਿਆ ਤੂੰ ਤਾਂ ਹੈ।
ਹੋਰ ਕੀ, ਮੈਂ ਆਈ ਸੀ, ਮੈਂ ਕਿਹਾ ਚੱਲ ਇਧਰੋਂ ਹੋ ਜਾਨੀ ਆ।
ਭੂਆ ਜੀ, ਤੁਸੀਂ ਸਾਡੇ ਘਰੇ ਕਿਉਂ ਆਏ ਹੋ?
ਲੈ ਪੁੱਤ, ਇਹਨੇ ਤਾਂ ਆਉਣਾ ਹੀ ਸੀ, ਇਹ ਇਸ ਘਰ ਦੀ ਧੀ ਆ, ਇਹ ਤਾਂ ਘਰ ਆ।
ਦਾਦੀ, ਇਹ ਹੈ ਨਹੀਂ, ਇਹ ਭੂਆ ਦਾ ਘਰ ਸੀ। ਜਿੱਥੇ ਭੂਆ ਵਿਆਹੀ ਗਈ ਉਹ ਘਰ ਇਹਨਾਂ ਦਾ ਨਾ, ਹੁਣ ਆਪਣੇ ਤਾਂ ਇਹ ਰਿਸ਼ਤੇਦਾਰ ਹੀ ਹੋਏ ਨਾ।
ਨਾ ਨਾ ਪੁੱਤ, ਆਈ ਨਹੀਂ ਬੋਲੀਦਾ ਮੇਰਾ ਰਾਜਾ ਪੁੱਤ, ਇਹ ਤੇਰੇ ਭੂਆ ਜੀ ਆ, ਭੂਆ ਨਾਲ ਏਦਾਂ ਥੋੜੀ ਬੋਲੀਦਾ।
ਪਾਪਾ, ਹੁਣ ਤਾਂ ਮੈਂ ਇਹ ਪੱਕਾ ਫੈਸਲਾ ਕਰ ਹੀ ਲਿਆ, ਮੈਂ ਵੱਡੀ ਹੋ ਕੇ ਵਿਆਹ ਹੀ ਨਹੀਂ ਕਰਾਉਣਾ।
ਲੈ, ਇਹ ਕੀ ਗੱਲ ਹੋਈ ਪੁੱਤ? ਮੈਂ ਤਾਂ ਤੇਰੇ ਵਾਸਤੇ ਇੱਕ ਰਾਜਕੁਮਾਰ ਜਿਹਾ ਦੂਲ੍ਹਾ ਲੱਭੂਗਾ ਜਿਹੜਾ ਮੇਰੀ ਧੀ ਨੂੰ ਬਹੁਤ ਖੁਸ਼ ਰੱਖੂਗਾ।
ਫਿਰ ਤਾਂ ਮੰਮੀ ਲਈ ਨਾਨਾ ਨਾਨੀ ਨੇ ਇੱਕ ਰਾਜਕੁਮਾਰ ਹੀ ਲੱਭਿਆ ਹੋਗਾ, ਫਿਰ ਤੁਸੀਂ ਰਾਜਕੁਮਾਰ ਹੋ। ਪਰ ਤੁਸੀਂ ਤਾਂ ਮੰਮੀ ਦੀਆਂ ਖੁਸ਼ੀਆਂ ਪੂਰੀਆਂ ਹੀ ਨਹੀਂ ਕਰਦੇ। ਤੁਸੀਂ ਕਿਹੋ ਜਿਹੇ ਰਾਜਕੁਮਾਰ ਹੋ ਜਿਹੜੇ ਮੰਮੀ ਨੂੰ ਉਹਨਾਂ ਦੇ ਮੰਮੀ ਤੇ ਪਾਪਾ ਨਾਲ ਮਿਲਣ ਹੀ ਨਹੀਂ ਦਿੰਦੇ। ਜੇ ਮੇਰੇ ਰਾਜਕੁਮਾਰ ਨੇ ਵੀ ਤੁਹਾਡੇ ਨਾਲ ਮੈਨੂੰ ਮਿਲਣ ਨਹੀਂ ਦਿੱਤਾ, ਫਿਰ ਮੈਂ ਕੀ ਕਰੂੰਗੀ? ਮੈਂ ਤਾਂ ਤੁਹਾਡੇ ਬਿਨਾਂ ਰਹਿ ਹੀ ਨਹੀਂ ਸਕਦੀ, ਇਸ ਕਰਕੇ ਮੈਂ ਸੋਚਿਆ ਮੈਂ ਵਿਆਹ ਹੀ ਨਹੀਂ ਕਰਾਉਣਾ।
ਨਾ ਪੁੱਤ ਨਾ, ਤੇਰੇ ਰਾਜਕੁਮਾਰ ਦੀ ਇੰਨੀ ਹਿੰਮਤ ਕਿਵੇਂ ਹੋ ਜੂ ਵੀ ਉਹ ਤੈਨੂੰ ਸਾਨੂੰ ਮਿਲਣ ਨਾ ਦੇਵੇ? ਐਸੀ ਤੈਸੀ ਨਹੀਂ ਫੇਰ ਕੇ ਧਰ ਦਾਂਗੇ ਉਹਦੀ।
ਅੱਛਾ ਮਾਸੀ ਜੀ, ਇਹਦਾ ਮਤਲਬ ਤੁਸੀਂ ਵੀ ਫਿਰ ਸਾਡੀ ਕੁੜੀ ਨੂੰ ਉਦੋਂ ਭੇਜੋਗੇ ਜਦੋਂ ਇਹਦੇ ਮਾਂ-ਬਾਪ ਆ ਕੇ ਤੁਹਾਡੀ ਐਸੀ ਦੀ ਤੈਸੀ ਫੇਰਨਗੇ?
ਇਹ ਤੁਸੀਂ ਕੀ ਗੱਲ ਕਰਤੀ?
ਮੂੰਹ ਸੰਭਾਲ ਕੇ ਬੋਲੇ ਕਾਕਾ, ਇਹ ਤੂੰ ਕੀ ਗੱਲ ਕਹਿਤੀ? ਦੇਖ ਤੂੰ ਕਿੱਥੇ ਖੜਾ।
ਮਾਤਾ ਜੀ, ਸਤਕਾਰ ਸਹਿਤ ਬੇਨਤੀ ਹੈ ਵੀ ਜਿਹੜੀ ਸੋਚ ਤੁਸੀਂ ਆਪਣੀ ਧੀ ਲਈ ਤੇ ਪੋਤੀ ਲਈ ਰੱਖਦੇ ਹੋ, ਉਹ ਨੂੰਹ ਲਈ ਕਿਉਂ ਨਹੀਂ? ਹੁਣ ਜ਼ਿਆਦਾ ਸੋਚੋ ਨਾ, ਚੱਲਣ ਦੀ ਤਿਆਰੀ ਕਰੋ। ਗੈਵੀ ਦੇ ਪੇਕੇ ਘਰ ਕੱਲਾ ਕੱਲਾ ਜੀ ਤੁਹਾਨੂੰ ਉਡੀਕ ਰਿਹਾ ਵਾ।
ਅਡੀਕਣਾ ਹੀ ਆ ਪੁੱਤ, ਧੀ ਦੇ ਮਾਪੇ ਉਡੀਕਦੇ ਹੀ ਹੁੰਦੇ ਨੇ। ਮੈਂ ਤਾਂ ਆਪ ਆਪਦੀ ਧੀ ਨੂੰ ਹੁਣ ਉਡੀਕਦੀ ਸੀ। ਇਹਨੂੰ ਮੈਂ ਕਿਹਾ ਸੀ ਪੁੱਤ ਆਪਾਂ ਤੇਰੀ ਭਾਬੀ ਦੇ ਪੇਕੇ ਜਾਣਾ ਵੀ ਉੱਥੇ ਫੰਕਸ਼ਨ ਆ। ਹੁਣ ਮੈਂ ਇਹਨੂੰ ਕਹਿੰਦੀ ਆ ਮੇਰੀ ਨੂੰਹ ਨਹੀਂ ਗੈਵੀ, ਮੇਰੀ ਧੀ ਆ। ਗੈਵੀ ਪੁੱਤ ਤਿਆਰ ਹੋ ਫਟਾਫਟ, ਆਪਾਂ ਤਾਂ ਲੇਟ ਹੋ ਗਏ, ਚੱਲੀਏ। ਦੀਪਿੰਦਰ ਦਾ ਨਵਾਂ ਸੂਟ ਪਾ ਦੇ ਜਿਹੜਾ ਲਿਆਂਦਾ ਸੀ।